ਮਹਿੰਦਰ ਸਿੰਘ ਮੌੜ kabaddi ਪ੍ਰਮੋਟਰ ਦੀ ਯਾਦ ਨੂੰ ਸਮਰਪਿਤ ਦਸ਼ਮੇਸ਼ ਸਪੋਰਟਸ ਅਤੇ ਕਲਚਰਲ ਕਲੱਬ ਕੜਾਹਲ ਕਲਾਂ kapurthala ਵੱਲੋਂ ਸਮੂਹ ਨਗਰ ਨਿਵਾਸੀਆਂ, ਇਲਾਕਾ ਨਿਵਾਸੀਆਂ ਅਤੇ ਐਨਆਰਆਈਜ਼ ਵੀਰਾਂ ਦੇ ਸਹਿਯੋਗ ਦੇ ਨਾਲ ਦਸਵਾਂ ਗੋਲਡ kabaddi cup ਪਿੰਡ ਕੜ੍ਹਾਲ ਕਲਾਂ ਵਿਖੇ ਕਰਵਾਇਆ ਗਿਆ। ਗੋਲਡ kabaddi cup ਦਾ ਉਦਘਾਟਨ ਅਜੀਤ ਸਿੰਘ ਮਿੱਠਾ ਅਤੇ ਸਰਪੰਚ ਜਸਵੰਤ ਸਿੰਘ ਚਾਹਲ ਨੇ ਸਾਂਝੇ ਤੌਰ ਉੱਤੇ ਕੀਤਾ। ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਆਖਿਆ ਕਿ ਖੇਡਾਂ ਮਨੁੱਖੀ ਸਰੀਰ ਨੂੰ ਤੰਦਰੁਸਤੀ ਅਤੇ ਦਿਮਾਗ ਨੂੰ ਚੁਸਤੀ ਫੁਰਤੀ ਪ੍ਰਦਾਨ ਕਰਦੀਆਂ ਨੇ। ਖੇਡਾਂ ਰਾਹੀਂ ਨੌਜਵਾਨ ਪੀੜ੍ਹੀ ਨੂੰ ਬੁਰਾਈਆਂ ਤੋਂ ਦੂਰ ਰੱਖਿਆ ਜਾ ਸਕਦਾ ਹੈ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਸਰੋਤੇ ਟੀਵੀ ਦੇਖ ਰਹੇ ਆ, ਮੈਂ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਔਰ ਮੈਂ ਜੋ ਇਹ ਪਿੰਡ ਵਾਲੇ ਉਪਰਾਲਾ ਕਰ ਰਹੇ ਆ, ਮੈਂ ਇਹਨਾਂ ਦਾ ਧੰਨਵਾਦੀ ਆ। ਅਸੀਂ ਵੀ ਸਪੋਰਟਸ 'ਚ ਰਹੇ ਆ। ਮੇਰੇ ਨਾਲ ਵੀਰ ਬਲਕਾਰ ਜੀ, ਇਹ ਇੰਟਰਨੈਸ਼ਨਲ ਪਲੇਅਰ ਰਹੇ ਨੇ, ਟੌਪ ਦੇ ਪਲੇਅਰ ਨੇ। ਅਸੀਂ ਇਹਨਾਂ ਵੱਲੋਂ ਵੀ, ਮੈਂ ਹੀ ਆਪਣੇ ਵੱਲੋਂ ਵੀ ਅਸੀਂ ਉਪਰਾਲੇ ਕਰ ਰਹੇ ਆ ਵੀ ਕੋਈ ਵੀ ਪਿੰਡ ਵਾਲਾ ਆਪਦੇ ਪਿੰਡ ਮੈਚ ਕਰਾਵੇ, ਅਸੀਂ ਉਹਨਾਂ ਨੂੰ ਇੱਕੀ ਹਜ਼ਾਰ ਰੁਪਈਆ ਆਪਣੀ ਵੱਲੋਂ ਦਾਂਗੇ। ਹੋ ਸਕਦਾ ਜੇ ਉਹਨਾਂ ਨੂੰ ਜ਼ਿਆਦਾ ਲੋੜ ਹੋਵੇ, ਅਸੀਂ ਉਹ ਵੀ ਹੈਲਪ ਕਰਾਂਗੇ। ਤੇ ਜਿਸ ਕਿਸੇ ਨੇ ਆਪਦੇ ਪਿੰਡ ਵਿੱਚ ਕੈਂਪ ਲਾਉਣਾ ਹੋਵੇ ਆਪਣੇ ਸਪੋਰਟਸ ਦਾ, ਤੇ ਉਹਦਾ ਕੋਚ ਦੀ ਅਸੀਂ, ਮੈਂ ਆਪਦੀ ਵੱਲੋਂ ਪਰਸਨਲ ਵੀ ਉਹਨੂੰ ਆਪਣੇ ਉਹਦਾ ਜੋ ਵੀ ਤਨਖਾਹ ਹੋਊਗੀ, ਉਹ ਮੈਂ ਆਪਦੀ ਵੱਲੋਂ ਕਰੂੰਗਾ। ਤੇ ਇਹੋ ਜਿਹੇ ਉਪਰਾਲੇ ਹੋਣੇ ਚਾਹੀਦੇ ਆ ਜਿਹਦੇ ਨਾਲ ਸਾਡੇ ਬੱਚੇ ਔਰ ਅਸੀਂ ਵੀ ਵੀ ਆਪਾਂ ਉਹਨਾਂ ਨੂੰ ਅਹ, ਵੇਖਣ ਜਾਈਏ ਔਰ ਬੱਚੇ ਖੇਡਣ ਔਰ ਸਾਰਿਆਂ ਦਾ ਮਨੋਰੰਜਨ ਹੋਵੇ। ਤੇ ਜਿਹੜੇ ਆ ਟੀਵੀ ਆ ਜਾਂ ਨਸ਼ੇ ਆ, ਇਹਨਾਂ ਤੋਂ ਆਪਣੇ ਅਹ, ਜੋ ਬੱਚੇ ਆ ਜਾਂ ਆਪਣੀ ਕਮਿਊਨਿਟੀ ਆ, ਉਹ ਆਪਣੇ ਬਚੇ। ਵਾਹਿਗੁਰੂ ਜੀ ਕਾ ਖਾਲਸਾ।
ਜਿਸ ਤਰ੍ਹਾਂ ਕਿ ਤੁਸੀਂ ਕੁਸ਼ਤੀ ਨੂੰ ਕਾਫੀ ਪ੍ਰਮੋਟ ਕਰਦੇ ਹੋ, ਆਹ ਜੱਟਿਆਂ ਦੀਆਂ ਕੁਸ਼ਤੀਆਂ ਤੁਸੀਂ ਕਰਵਾਉਂਦੇ ਹੋ, ਹੋਰ ਖੇਡਾਂ ਲਈ ਵੀ ਉਪਰਾਲਾ ਹੋਊਗਾ ਅੱਗੇ?
ਮੈਂ ਕਿਹਾ ਜੀ, ਅਸੀਂ ਜੋ ਵੀ ਆਪਣੇ ਆਪ ਦੇ ਪਿੰਡਾਂ ਵਿੱਚ ਕਰਨਾ ਚਾਹਵੇ, ਅਸੀਂ ਆਪਦੇ ਕਲੱਬ ਵੱਲੋਂ ਉਹਨਾਂ ਨੂੰ ਕੋਈ ਵੀ ਮੈਚ ਕਰਾਵੇ, ਉਹ ਸਾਡੇ ਕਲੱਬ ਨੂੰ ਸੱਦੇ, ਅਸੀਂ ਉਹਨਾਂ ਨੂੰ ਘੱਟੋ ਘੱਟ ਇੱਕੀ ਹਜ਼ਾਰ ਦਾਂਗੇ। ਹਾਂ, ਉਹਨਾਂ ਨੂੰ ਜੇ ਜ਼ਿਆਦਾ ਲੋੜ ਹੋਊਗੀ ਜਾਂ ਉਹਨਾਂ ਦੇ ਆਪਣੇ ਕੋਈ ਮਨੀ ਪ੍ਰੋਬਲਮ ਹੋਏ, ਤੇ ਅਸੀਂ ਜਿੰਨੇ ਜੋਗੇ ਆ ਹੋਰ ਵੱਧ ਕੇ ਹੋਰ ਵੀ ਹੈਲਪ ਕਰਾਂਗੇ।
ਜਿੱਦਾਂ ਕਿ ਤੁਹਾਡੇ ਨਾਲ ਲਾਗੇ ਬਾਸਕਟਬਾਲ ਦੀ ਚੈਂਪੀਅਨਸ਼ਿਪ ਹੁੰਦੀ ਹੈ, ਤਾਂ ਤੁਸੀਂ ਮੇਨ ਸਪਾਂਸਰ ਹੁੰਦੇ ਆ। ਜਿਹੜਾ ਹੁਣ ਐਤਕੀ ਪੱਚੀ ਟੂਰਨਾਮੈਂਟ ਹੋਣਾ, ਉਹਦੇ ਲਈ ਵੀ ਤੁਹਾਡੇ ਰਹਿਣਗੇ?
ਹਾਂ, ਮੈਂ ਉਹ ਜਿੰਨੇ ਵੀ ਕੋਚ ਹੁੰਦੇ, ਉਹ ਮੇਰੇ ਘਰੇ ਹੁੰਦੇ ਆ ਉੱਥੇ, ਤੇ ਮੈਂ ਉਹਨਾਂ ਦੇ ਜਿੰਨੇ ਵੀ ਜੋਗੇ ਆ, ਅਸੀਂ ਜਿੰਨੇ ਵੀ ਫਾਈਨੈਂਸ਼ਲੀ ਵੀ ਆਪਣੇ ਚੀਮਾ ਜੀ ਉੱਥੇ ਕਰਾ ਰਹੇ ਨੇ ਸੱਜਣ ਸਿੰਘ ਜੀ ਮੈਚ, ਤੇ ਅਸੀਂ ਜਿੰਨੇ ਕੁ ਜੋਗੇ ਆ ਅਸੀਂ ਉਹਨਾਂ ਦੀ ਹੈਲਪ ਕਰਦੇ ਹਾਂ। ਉਹ ਵਧੀਆ ਪਲੇਅਰ ਨੇ ਔਰ ਅਰਜਨ ਅਵਾਰਡੀ ਨੇ। ਤੇ ਅਸੀਂ ਮੈਂ ਇਹ ਕਹੂੰਗਾ ਵੀ ਜਿੱਦਾਂ ਉਹ ਕਰ ਰਹੇ ਨੇ, ਇੱਦਾਂ ਆਪਣੇ ਏਰੀਏ ਦੇ ਵਿੱਚ ਘੱਟੋ ਘੱਟ ਵੀ ਸਾਲ ਦੇ ਵਿੱਚ ਦਸ ਵੀਹ ਮੈਚ ਹੋਣੇ ਚਾਹੀਦੇ ਆ, ਜਿਹਦੇ ਨਾਲ ਬੱਚਿਆਂ ਨੂੰ ਵਧੀਆ ਉਤਸ਼ਾਹ ਮਿਲੇ।
ਤੁਹਾਡਾ ਮੈਸੇਜ ਕੀ ਹੈਗਾ ਯੂਥ ਨੂੰ?
ਤੇ ਮੈਸੇਜ ਤੇ ਇਹੋ ਜਿਹਾ ਵੀ ਆਪਾਂ ਅਸੀਂ ਪਲੇਅਰ ਰਹੇ ਆ ਤੇ ਵਪਾਰੀ ਵੀ ਆ, ਅਸੀਂ ਇਹ ਕਹਾਂਗੇ ਬੱਚਿਆਂ ਨੂੰ ਵੀ ਬਾਹਰ ਜਾਣ ਦੀ ਬਜਾਏ ਇੱਥੇ ਆਪਣੇ ਘਰਾਂ 'ਚ ਹੀ ਮਿਹਨਤ ਕਰੋ। ਜਾਣੀ ਕਿ ਜਿਹੜੇ ਬਾਹਰੋਂ ਆਣ ਕੇ ਇੱਥੇ ਕਾਂਟੇ ਕੂੜੇ ਜਿਹਾ ਪਾ ਕੇ ਫਿਰਦੇ ਆ ਨਾ, ਉਹ ਸਮਝ ਲਓ ਸਾਰੇ ਫੁਕਰੇ ਹੀ ਆ।
ਤੇ ਉਹਨਾਂ ਦਾ ਕੋਈ ਉੱਥੇ ਅੱਛਾ ਕੰਮ ਨਹੀਂ ਹੁੰਦਾ। ਜਿਹੜੇ ਉੱਥੇ ਅੱਛੇ ਲੋਕ ਨੇ, ਉਹ ਉੱਥੇ ਸਿੰਪਲ ਹੀ ਆਣ ਕੇ ਰਹਿੰਦੇ ਆ। ਤੇ ਬਾਕੀ ਵਧੀਆ ਇੱਥੇ ਪਿੰਡਾਂ 'ਚ ਮੈਂ ਇਹੋ ਕਹੂੰਗਾ, ਬਾਹਰ ਜਾਣ ਦੀ ਬਜਾਏ ਇੱਥੇ ਆਪਦੀ ਮਿਹਨਤ ਕਰੋ। ਤੁਹਾਡੇ ਕੋਲ ਆਪਦੇ ਘਰ ਨੇ, ਆਪਦਾ ਹੀ ਸਭ ਕੁਛ ਹੈ। ਉੱਥੇ ਜਾ ਕੇ ਅਸੀਂ ਤੇ ਧੱਕੇ ਖਾ ਕੇ ਦੇਖ ਲਿਆ ਤੇ ਬਾਕੀ ਵੀ ਚਲੋ ਸਾਡਾ ਰੱਬ ਨੇ ਵਧੀਆ ਉੱਥੇ ਸਿਸਟਮ ਹੋ ਗਿਆ। ਅਸੀਂ ਤਾਂ ਬੱਚਿਆਂ ਨੂੰ ਇਹ ਕਹਾਂਗੇ, ਇੱਥੇ ਮਿਹਨਤ ਕਰੋ, ਇੱਥੇ ਉੱਥੋਂ ਦਾ ਵੀ ਬਿਜ਼ਨਸ ਜ਼ਿਆਦਾ ਆ। ਹਾਂ, ਬਿਜ਼ਨਸ ਦੇ ਵਿੱਚ ਕਿਸੇ ਬੱਚਿਆਂ ਨੇ ਇੱਥੇ ਹੈਲਪ ਚਾਹੀਦੀ ਹੋ ਤਾਂ ਮੈਂ ਉਹਨਾਂ ਨਾਲ ਖੜਾ। ਸਪੋਰਟਸ ਵਿੱਚ ਸਾਡੇ ਨਾਲ ਧਨਾਧਨ ਬੰਦੇ ਖੜੋਤੇ ਨੇ, ਇਹ ਇਹ ਵੀ ਆਪਣੇ ਸਪੋਰਟਸ ਵਿੱਚ ਬਹੁਤ ਕਰ ਰਹੇ ਨੇ ਬਲਕਾਰ ਭਾਜੀ, ਤੇ ਇਹ- ਇਹਨਾਂ ਦੀ ਸਪੋਰਟ ਲਓ। ਇਹ ਸਾਨੂੰ ਆਪਣੇ ਜਿੰਨੇ ਵੀ ਕਹਿਣਗੇ ਪੈਸੇ ਅਸੀਂ ਬਾਹਰੋਂ ਭੇਜਾਂਗੇ। ਇੱਥੇ ਵਧੀਆ ਮੈਚ ਕਰਾਓ, ਵਧੀਆ ਇੱਥੇ ਅਕੈਡਮੀਆਂ ਖੋਲੋ, ਜਿਹਦੇ ਨਾਲ ਬੱਚੇ ਵਧੀਆ ਹੋਣ।